ਜੈ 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 ਭੀਮ। ਜੈ ਭੀਮ, ਜੈ ਭੀਮ। ਜੈ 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 ਭੀਮ। ਜੈ ਭੀਮ, ਜੈ ਭੀਮ।
ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਾਂਸ਼ੀ ਰਾਮ ਤੇਰੀ ਸੋਚ ਤੇ ਕਾਂਸ਼ੀ ਰਾਮ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਭੈਣ ਕੁਮਾਰੀ ਮਾਇਆਵਤੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਂ ਹਰਭਜਨ ਸਿੰਘ ਦੁੱਲਵਾਂ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਪ੍ਰਧਾਨ ਦਿਹਾਤੀ ਲੁਧਿਆਣਾ। ਅੱਜ ਬਹੁਜਨ ਸਮਾਜ ਪਾਰਟੀ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਸੰਵਿਧਾਨ ਦਿਵਸ ਤੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਸਾਨੂੰ ਸੰਵਿਧਾਨ ਦਿੱਤਾ ਤੇ 1950 ਨੂੰ ਲਾਗੂ ਹੋਇਆ, 26 ਜਨਵਰੀ 1950 ਨੂੰ ਲਾਗੂ ਹੋਇਆ ਤੇ ਇਸ ਸ਼ੁਭ ਦਿਹਾੜੇ ਨੂੰ ਮਨਾਉਣ ਵਾਸਤੇ ਜੋ ਪਾਰਟੀ ਹਾਈ ਕਮਾਂਡ ਦਾ ਸੱਦਾ ਸੀਗਾ, ਮੇਰੇ ਕੋਲ ਪੰਜ ਵਿਧਾਨ ਸਭਾ ਤੇ ਪੰਜ ਵਿਧਾਨ ਸਭਾ ਦੇ ਵਿੱਚ ਇਹ ਸਾਰੇ ਪ੍ਰੋਗਰਾਮ ਸੁਨੇਹੇ ਲਾ ਕੇ ਕਰਵਾਏ ਤੇ ਆਖਰੀ ਪ੍ਰੋਗਰਾਮ ਸਾਹਨੇਵਾਲ ਵਿਧਾਨ ਸਭਾ ਦੇ ਵਿੱਚ, ਜਿਹੜਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਨ ਸਭਾ ਦਾ ਖਜ਼ਾਨਚੀ ਸਰਦਾਰ ਬਲਜੀਤ ਸਿੰਘ ਜੀ ਫੌਜੀ ਸਾਹਿਬ ਦੇ ਘਰ ਗ੍ਰਹਿ ਵਿਖੇ ਰੱਖਿਆ ਗਿਆ ਤੇ ਜਿਸ ਦੇ ਵਿੱਚ ਸਾਰੀ ਵਿਧਾਨ ਸਭਾ ਦੀ ਟੀਮ ਪਹੁੰਚੀ ਤੇ ਉੱਥੇ ਚਰਚਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਤੇ ਅਤੇ ਜੋ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਜਿਹੜੇ ਕਿ ਸਾਡੇ ਸੂਬੇ ਦੇ ਪ੍ਰਧਾਨ ਨੇ, ਉਹਨਾਂ ਨੇ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਚਲਾਈ ਆ, ਉਹ ਤੇ ਚਰਚਾ ਹੋਈ ਅਤੇ ਨਾਲ ਹੁੰਦੀ ਉਹ ਘਰ ਘਰ ਜਾ ਕੇ, ਲੀਡਰ ਸਾਹਿਬਾਨਾਂ ਦੇ ਪਿੰਡ ਪਿੰਡ ਜਾ ਕੇ ਚਾਹ ਤੇ ਚਰਚਾ ਕਰਨ ਦਾ ਵੀ ਸੁਨੇਹਾ ਲੱਗਿਆ, ਜਿਹਦੇ ਵਿੱਚ ਅਸੀਂ ਵਿਧਾਨ ਸਭਾ ਦੀ ਸਾਹਨੇਵਾਲ ਦੀ ਟੀਮ ਅਤੇ ਪੂਰੇ ਪੰਜੇ ਵਿਧਾਨ ਸਭਾ ਦੇ ਵਿੱਚ ਚਾਹ ਦੀ ਚਰਚਾ ਦਾ ਵਿਸ਼ਾ ਜਿਹੜਾ ਸ਼ੁਰੂ ਕਰਿਆ ਹੈ, ਜਿਹਦੇ ਵਿੱਚ ਜਿੱਥੇ ਜਿਸ ਲੀਡਰ ਦੇ ਘਰ ਚਾਹ ਦਾ ਚਰਚਾ ਹੋਣੀ ਆ, ਉੱਥੇ ਬੂਥ ਕਮੇਟੀ ਮੁਕੰਮਲ ਵੀ ਕੀਤੀ ਜਾਣੀ ਹੈ, ਤਾਂ ਕਿ 2027 ਦੀ ਜੋ ਮੁੱਖ ਇਲੈਕਸ਼ਨ ਦਾ ਸੱਦਾ ਹੈ ਵੀ ਸਰਕਾਰ ਆ ਜਿਹੜੀ ਪੰਜਾਬ ਨੂੰ ਸੰਭਾਲਣ ਦੀ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਉਣੀ ਆ, ਤਾਂ ਅਸੀਂ ਜਿਹੜਾ ਨਸ਼ੇ ਦਾ, ਬੇਰੁਜ਼ਗਾਰੀ ਦਾ ਅਤੇ ਹੋਰ ਜਿਹੜੀਆਂ ਵੱਖ-ਵੱਖ ਸਮੱਸਿਆ ਨੇ, ਉਹਦਾ ਹੱਲ ਕਰਨ ਵਾਸਤੇ ਉਹਦਾ ਜੋ ਬੀੜਾ ਚੁੱਕਿਆ ਹੋਇਆ, ਤਾਂ ਬਹੁਜਨ ਸਮਾਜ ਪਾਰਟੀ ਹੀ ਸਰਕਾਰ ਬਣਾ ਕੇ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਤੇ ਇਸ ਇਹ ਬਿਮਾਰੀਆਂ ਦਾ ਜੜ੍ਹੋਂ ਤੋਂ ਖਾਤਮਾ ਕਰਨਗੇ।
26 ਜਨਵਰੀ ਨੂੰ ਖਾਸ ਮਹੱਤਵ ਦਾ ਦਿਨ ਹੈ, ਕਿਉਂਕਿ ਇਸ ਦਿਨ ਹੀ 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਦੁਆਰਾ ਲਿਖਿਆ ਗਿਆ ਸੰਵਿਧਾਨ ਲਾਗੂ ਕੀਤਾ ਗਿਆ ਸੀ, ਜੋ ਕਿ ਸਾਰੇ ਭਾਰਤ ਦੇ ਹਰ ਇੱਕ ਨਾਗਰਿਕ ਨੂੰ ਜੋ ਬਰਾਬਰਤਾ ਦਾ ਅਧਿਕਾਰ ਦਿੱਤਾ ਜਾਂਦਾ ਹੈ, ਐਜੂਕੇਸ਼ਨ ਦਾ ਅਧਿਕਾਰ, ਬਿਜ਼ਨਸ ਦਾ ਅਧਿਕਾਰ, ਹੋਰ ਸਾਰੇ ਅਧਿਕਾਰ ਜੋ ਬਾਬਾ ਸਾਹਿਬ ਦੁਆਰਾ ਸੰਵਿਧਾਨ ਵਿੱਚ ਲਿਖੇ ਗਏ ਹਨ, ਸਾਰਿਆਂ ਨੂੰ ਦਿੱਤੇ ਗਏ ਹਨ। ਇਸ ਸੰਬੰਧ ਵਿੱਚ ਅੱਜ ਅਸੀਂ ਸਾਹਨੇਵਾਲ ਵਿਖੇ ਸਰਦਾਰ ਬਲਜੀਤ ਸਿੰਘ ਖਜ਼ਾਨਚੀ, ਜੋ ਸਾਡੇ ਕਲੱਬ ਦੇ ਖਜ਼ਾਨਚੀ ਆ, ਉਹਨਾਂ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ ਹੈ, ਜਿਸ ਦੀ ਪ੍ਰਧਾਨਗੀ ਸਰਦਾਰ ਹਰਭਜਨ ਸਿੰਘ ਦੁਲਮਾ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਹਨ, ਉਹਨਾਂ ਦੁਆਰਾ ਕੀਤੀ ਗਈ, ਜਿਸ ਵਿੱਚ ਸਾਡੇ ਹੋਰ ਵੀ ਬਹੁਤ ਸਾਰੇ ਸੀਨੀਅਰ ਸਾਹਨੇਵਾਲ ਦੀ ਸਾਰੀ ਟੀਮ ਨੇ ਹਿੱਸਾ ਲਿਆ। ਤੇ ਇਹ ਮੁੱਖ ਮੰਤਵ ਜੋ ਕਿ 2027 ਦਾ ਇਲੈਕਸ਼ਨ ਹੈ, ਬਾਬਾ ਸਾਹਿਬ ਦਾ ਮਿਸ਼ਨ ਦੇ ਰਾਹੀਂ ਹਰ ਬਾਬਾ ਸਾਹਿਬ ਦੁਆਰਾ ਚੱਕੇ ਗਏ ਉਦਮਾਂ ਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ ਮੁੱਖ ਮੰਤਵ ਸਮਝਿਆ ਗਿਆ। ਚਾਹ ਪ੍ਰੋਗਰਾਮ ਦੇ ਅਨੁਸਾਰ ਅਸੀਂ ਇਸ ਪ੍ਰੋਗਰਾਮ ਨੂੰ ਅੱਗੇ ਅੱਗੇ ਤੋਰਾਂਗੇ ਤੇ 2027 ਦੀਆਂ ਅਸੀਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਜੇਤੂ ਬਣਾਵਾਂਗੇ ਤੇ ਬਹੁਜਨ ਸਮਾਜ ਪਾਰਟੀ ਦਾ ਨਾਂ ਉੱਚਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਲਕਾ ਪ੍ਰਧਾਨ ਸਾਹਨੇਵਾਲ ਵਿਧਾਨ ਸਭਾ ਤੋਂ ਹਰਜਿੰਦਰਪਾਲ ਸਿਆਤ ਵਾਲਾ, ਬਹੁਜਨ ਸਮਾਜ ਪਾਰਟੀ। ਜਿੱਦਾਂ ਕਿ ਅੱਜ 76ਵੇਂ ਗਣਤੰਤਰ ਤੇ ਅਸੀਂ ਬਹੁਤ ਹੀ ਵਧੀਆ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਆ, ਉਸ ਮੈਟਰ ਤੇ ਅਸੀਂ ਵਿਸ਼ੇ ਤੇ ਅੱਜ ਸਾਰੇ ਹੀ ਨਗਰਾਂ ਦੇ ਅਹੁਦੇਦਾਰ ਇਕੱਠੇ ਹੋ ਕੇ ਹਲਕਾ ਸਾਹਨੇਵਾਲ ਦੇ ਪਿੰਡ ਸ਼ਹਿਰ ਦੇ ਵਿੱਚ ਅਸੀਂ ਸਾਡੇ ਕੈਸ਼ੀਅਰ ਸਾਹਿਬ ਬਲਜੀਤ ਸਿੰਘ ਸਲਾਨਾ ਜੀ, ਬਲਜੀਤ ਸਿੰਘ ਭੈਰੋਂ ਮੁੰਨਾ ਜਿਹੜਾ, ਉਹਨਾਂ ਦੇ ਗ੍ਰਹਿ ਵਿਖੇ ਅਸੀਂ ਬਹੁਤ ਧੂਮ ਧਾਮ ਨਾਲ ਅਸੀਂ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਆ। ਤੇ ਉਹਦੇ ਵਿੱਚ ਸਾਡੇ ਸੀਨੀਅਰ ਲੀਡਰਸ਼ਿਪ ਦੀ ਜਿਹੜੇ ਵੀ ਸਾਨੂੰ ਹੁਕਮ ਹੋਇਆ ਸੀ, ਉਹ ਅਸੀਂ ਸਿਰ ਮੱਥੇ ਰੱਖ ਕੇ ਸਾਰਿਆਂ ਨੇ ਬਹੁਤ ਹੀ ਅਮਨ ਸ਼ਾਂਤੀ ਖੁਸ਼ੀ ਦੇ ਨਾਲ ਉਹਨੂੰ ਨਿਰਵਾਹ ਕੀਤਾ। ਇੰਨਾ ਹੀ ਕੁ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।